ਤਸਵੀਰਾਂ ਲੁਧਿਆਣੇ ਦੀਆਂ ਨੇ, ਜਿੱਥੇ ਕਿ LIG flats ਦੇ ਇਲਾਕਾ ਨਿਵਾਸੀਆਂ ਵੱਲੋਂ ਇੱਕ ਬੋਰਡ ਇਲਾਕੇ ਦੇ ਵਿੱਚ ਲਗਾ ਦਿੱਤਾ ਗਿਆ ਹੈ। ਇਸ ਬੋਰਡ ਨੂੰ ਚੇਤਾਵਨੀ ਦੇ ਰੂਪ ਦੇ ਵਿੱਚ ਦਰਸਾਇਆ ਗਿਆ ਹੈ। ਇਲਾਕਾ ਨਿਵਾਸੀਆਂ ਦੇ ਕਈ ਤਰ੍ਹਾਂ ਦੇ ਇਲਜ਼ਾਮ ਵੀ ਸਾਹਮਣੇ ਆਏ ਨੇ। ਉਹਨਾਂ ਦਾ ਕਹਿਣਾ ਹੈ ਕਿ ਇਲਾਕੇ ਦੇ ਵਿੱਚ ਕਈ ਅਜਿਹੇ ਘਰ ਨੇ ਜੋ ਕਿ ਦੇਹ ਵਪਾਰ ਦਾ ਧੰਦਾ ਸ਼ਰੇਆਮ ਕਰਦੇ ਨੇ। ਪ੍ਰਸ਼ਾਸਨ ਦੇ ਨੱਕ ਹੇਠਾਂ ਇਸ ਤਰ੍ਹਾਂ ਦੇ ਧੰਦੇ ਨੂੰ ਚਲਾਇਆ ਜਾ ਰਿਹਾ ਹੈ ਤੇ ਜ਼ਿੰਮੇਵਾਰ ਲੋਕੀ ਹੁਣ ਸਾਵਧਾਨ ਹੋ ਜਾਣ, ਕਿਉਂਕਿ ਇਸ ਤਰ੍ਹਾਂ ਦੀ ਤਸਵੀਰ ਇਲਾਕੇ ਨੂੰ ਬਦਨਾਮ ਕਰਦੀ ਹੈ ਜਿੱਥੇ, ਉੱਥੇ ਹੀ ਦੂਜੇ ਪਾਸੇ ਉਹਨਾਂ ਦੇ ਘਰ ਦਾ ਮਾਹੌਲ ਵੀ ਖਰਾਬ ਹੁੰਦਾ ਹੈ। ਬੋਰਡ ਤੇ ਤੁਸੀਂ ਸਾਫ਼ ਤੌਰ ਤੇ ਲਿਖਿਆ ਦੇਖ ਸਕਦੇ ਹੋ, ਜਿਸ ਤੇ ਲਿਖਿਆ ਹੋਇਆ ਹੈ ਕਿ ਜੇ ਕੋਈ ਆਦਮੀ ਜਾਂ ਔਰਤ ਦੇਹ ਵਪਾਰ ਦਾ ਧੰਦਾ ਚਲਾਉਂਦਾ ਪਕੜਾ ਗਿਆ ਤਾਂ ਉਸ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਅਤੇ ਆਪਣੇ ਬੁਰੇ ਅੰਜਾਮ ਦਾ ਉਹ ਖੁਦ ਹੀ ਜ਼ਿੰਮੇਵਾਰ ਹੋਵੇਗਾ। ਸਾਫ਼ ਤੌਰ ਤੇ ਦੇਖਿਆ ਜਾ ਸਕਦਾ ਹੈ ਕਿ ਇਹ ਇੱਕ ਚੇਤਾਵਨੀ ਹੈ, ਜਿਸ ਤੋਂ ਬਾਅਦ ਜੇ ਕੋਈ ਵਿਅਕਤੀ ਫੜਿਆ ਜਾਂਦਾ ਹੈ ਇਸ ਤਰ੍ਹਾਂ ਦਾ ਧੰਦਾ ਚਲਾਉਂਦਾ ਹੋਇਆ ਤਾਂ ਉਸ ਦਾ ਬੁਰਾ ਹਾਲ ਵੀ ਇਹਨਾਂ ਇਲਾਕਾ ਨਿਵਾਸੀਆਂ ਵੱਲੋਂ ਕੀਤਾ ਜਾਵੇਗਾ। ਮੌਕੇ ਦੀ ਤਸਵੀਰਾਂ ਇਹ ਵੀ ਬਿਆਨ ਕਰ ਰਹੀਆਂ ਨੇ ਕਿ ਕਿਸ ਤਰੀਕੇ ਇਲਾਕੇ ਦੇ ਵਿੱਚ ਸ਼ਰੇਆਮ ਨਸ਼ੇ ਦੇ ਡੋਜ਼ ਦੇ ਨਾਲ ਨਾਲ ਕਈ ਆਪੱਤੀਜਨਕ ਚੀਜ਼ ਵੀ ਨਜ਼ਰ ਆ ਰਹੀ ਹੈ, ਜਿਸ ਦਾ ਅਸਰ ਕਿਤੇ ਨਾ ਕਿਤੇ ਆਉਣ ਵਾਲੀ ਪੀੜ੍ਹੀ ਤੇ ਵੀ ਪੈਣ ਦੀ ਗੱਲ ਕੀਤੀ ਜਾ ਰਹੀ ਹੈ। ਨਾਲ ਹੀ ਇਲਾਕੇ ਦੀ ਬਦਨਾਮੀ ਦੀ ਵੀ ਗੱਲ ਆਖੀ ਜਾ ਰਹੀ ਹੈ। ਤਸਵੀਰ ਤੁਸੀਂ ਦੇਖ ਰਹੇ ਹੋ ਤੇ ਇਲਾਕਾ ਨਿਵਾਸੀਆਂ ਦਾ ਕੀ ਕੁਝ ਕਹਿਣਾ ਹੈ, ਉਹ ਵੀ ਸੁਣੋ।
ਰਾਜਾ ਜੀ।
ਕੀ ਮਾਮਲਾ ਹੋ ਗਿਆ? ਤੁਸੀਂ ਸਾਰੇ ਇੱਥੇ ਖੜੇ ਹੋ ਇੱਕ ਬੋਰਡ ਲਾ ਕੇ।
ਇੱਕ ਬੋਰਡ ਨਹੀਂ ਜੀ, LIG ਜਿਹੜੇ ਕੋਈ ਪੰਜ ਸੱਤ ਘਰ ਇਦਾਂ ਦੇ ਹੈਗੇ ਆ, ਸੱਤ ਅੱਠ ਘਰ ਨੇ, ਉਹਨਾਂ ਦੇ ਹਰ ਘਰ ਦੇ ਬਾਹਰ ਇਦਾਂ ਦਾ ਬੋਰਡ ਲੱਗਿਆ ਘਰ ਦੇ ਨੇੜੇ ਨੇੜੇ, ਵੀ ਲੋਕ ਅਵੇਅਰ ਹੋ ਜਾਣ। LIG ਚ ਰਹਿਣਾ ਬਿਲਕੁਲ ਜਿਹੜਾ ਬਹੁਤ ਔਖਾ ਹੋਇਆ ਪਿਆ। ਲੋਕਾਂ ਦੇ ਧੀਆਂ ਭੈਣਾਂ ਸੁਰੱਖਿਅਤ ਨਹੀਂ ਹੈਗੀਆਂ। ਇਹ ਪਿੱਛੇ ਜਿਹੇ ਬਲਾਤਕਾਰ ਹੋਇਆ। ਜਿਹੜਾ ਆਂਦਾ ਜਾਣਾ ਅੱਡੇ ਤੇ ਹੁੰਦਾ ਹੈ, ਉਹ ਗਲਤੀ ਨਾਲ ਫਲੈਟ ਹੈਗੇ ਇੱਕੋ ਜਿਹੇ, ਉਹ ਦੋ ਘਰ ਉਹਦੇ ਚਲੇ ਗਏ, ਪਿੱਛੇ ਚਲੇ ਗਏ, ਲੜਾਈ ਦਾ ਕਾਰਨ ਬਣਦਾ। ਅਸੀਂ ਸਾਰੇ ਹੁਣ LIG ਪਹਿਲਾਂ ਅਸੀਂ ਅੱਜ ਤੋਂ 12-15 ਸਾਲ ਪਹਿਲਾਂ ਵੀ ਇਹ ਮੁੱਦਾ ਚੱਕਿਆ ਸੀਗਾ। ਉਦੋਂ ਇੱਥੇ ਵਸੋਂ ਘੱਟ ਸੀਗੀ, ਹੁਣ ਵਸੋਂ ਪੂਰੀ ਹੈ। ਹੁਣ ਲੋਕ ਅਵੇਅਰ ਨੇ, ਹੁਣ ਲੋਕ ਆਪ ਮੁਹਾਰੇ। ਕੋਈ ਇਹ ਜਿਹੜੇ ਫਲੈਕਸਾਂ ਲਾ ਰਿਹਾ, ਕੋਈ ਬੰਦਾ ਆਪਣੀ ਸਰਕਾਰ ਵੱਲੋਂ ਨਹੀਂ, ਕੋਈ ਕਿਸੇ ਪ੍ਰਸ਼ਾਸਨ ਵੱਲੋਂ ਨਹੀਂ। ਹਰ ਬੰਦਾ ਜਿਹੜਾ ਲੋਕ ਦੁਖੀ ਹੈ, ਪੀੜਤ ਲੋਕ ਹੈ, ਉਹ ਆਪਣੀ ਜੇਬ 'ਚ ਪੈਸੇ ਲਾ ਕੇ ਉਹ ਕਰ ਰਹੇ ਨੇ।
ਆਖਿਰ ਇਹ ਬੋਰਡ ਕਿਸ ਚੀਜ਼ ਦਾ ਹੈ?
ਹੋਰ ਦੇਹ ਵਪਾਰ ਦਾ ਜਿਹੜਾ ਧੰਦਾ ਚੱਲਦਾ।
ਇਸ ਏਰੀਆ ਦੇ ਵਿੱਚ ਜਿਹੜਾ ਦੇਹ ਵਪਾਰ ਚੱਲਦਾ ਸੀਗਾ, ਉਸ ਕਾਰਨ ਨੂੰ ਲੈ ਕੇ ਲਾਇਆ ਗਿਆ ਜਾਂ ਚੇਤਾਵਨੀ ਜਾਂ ਉਹਨਾਂ ਨੂੰ ਜਾਣ ਕੇ ਅਵੇਅਰ ਕਰਨ ਲਈ ਲਾਇਆ ਗਿਆ ਜੀ?
ਨਹੀਂ, ਅਸੀਂ ਦੇਖੋ, ਮੇਰੇ ਕੋਲ ਤਾਂ ਦਰਖਾਸਤਾਂ ਅੱਜ ਤੋਂ 15 ਸਾਲ ਪਹਿਲਾਂ ਦੀ ਵੀ ਪਈਆਂ, ਉਸ ਤੋਂ ਬਾਅਦ ਵੀ ਗਏ ਬੰਦੇ, ਉਹਨਾਂ ਦੀਆਂ ਪਈਆਂ। ਉਸ ਤੋਂ ਬਾਅਦ ਜਿਹੜੇ ਕਈ ਬੰਦੇ ਦੇ ਪਰਚੇ ਵੀ ਦਰਜ ਹੋਏ ਆ ਸਰਕਾਰ ਵੱਲੋਂ।
ਜਿਹੜਾ ਪਰਚਾ ਦਰਜ ਹੁੰਦਾ ਹੈ, ਉਹ ਕਰਦੇ ਆ ਅਵਾਰਾਗਰਦੀ ਦਾ। ਇਹਨਾਂ ਨੂੰ ਜੇ ਕੋਈ ਵੱਡਾ ਧਾਰਾ ਲਾ ਕੇ, ਜਿਵੇਂ ਟ੍ਰੈਫਿਕ ਇਨਵੋਲਵ ਦਾ ਹੈਗਾ ਐਕਟ, ਉਹ ਲਾ ਕੇ ਉਹ ਤਗੜਾ ਜਿਹਾ, ਜਦੋਂ 15-20 ਦਿਨ ਜ਼ਮਾਨਤ ਨਾ ਹੋਏ, ਅੱਜ ਫੜਦੇ ਆ, ਦੂਜੇ ਦਿਨ ਜ਼ਮਾਨਤ ਹੋ ਜਾਂਦੀ ਹੈ।
ਸਰ, ਲੱਗਦਾ ਨਹੀਂ ਥਾਣੇ 'ਚ ਮੈਂ ਤੇ 500 ਮੀਟਰ ਜਾਂ 1 ਕਿਲੋਮੀਟਰ ਦੂਰੀ ਤੇ ਇਸ ਤਰੀਕੇ ਦਾ ਕੰਮ ਚੱਲਿਆ, ਪ੍ਰਸ਼ਾਸਨ ਕੀ ਸੱਤਾ ਤੇ ਪ੍ਰਸ਼ਾਸਨ ਤੋਂ ਹਜੇ ਤੱਕ ਇਸ ਮਾਮਲੇ ਦੀ ਵੀ ਜਾਣਕਾਰੀ ਨਹੀਂ ਮਿਲੀ?
ਪ੍ਰਸ਼ਾਸਨ ਨੂੰ ਸਾਰੀ ਜਾਣਕਾਰੀ ਹੈ। ਪ੍ਰਸ਼ਾਸਨ ਤੁਹਾਨੂੰ ਪਤਾ ਹੈ ਜਿਹੜੇ ਹੈ ਪ੍ਰਸ਼ਾਸਨ ਦਾ, ਚਲੋ ਸਾਰੇ ਅਫਸਰ ਨਹੀਂ ਮੈਂ ਕਹਿੰਦਾ, ਪਰ ਜਿਹੜੇ ਚੰਦ ਅਫਸਰ ਹੈਗੇ ਆ, ਉਹ ਵੀ ਆਉਂਦੇ ਆ, ਉਹ ਆਪਣਾ ਮਹੀਨਾ ਲੈ ਜਾਂਦੇ ਆ। ਉੱਪਰ ਅਫਸਰਾਂ ਨੂੰ ਪਤਾ ਨਹੀਂ ਪਤਾ ਜਾਂ ਉਹ ਨਹੀਂ ਖਬਰ ਪਹੁੰਚਣ ਦਿੰਦੇ। ਜਦ ਕਿ ਹੁਣ ਅਖਬਾਰਾਂ 'ਚ ਆ ਜਿਹੜੇ ਆ ਬਲਾਤਕਾਰ ਹੋਇਆ, ਉਸ ਤੋਂ ਬਾਅਦ ਜਿਹੜੇ ਉੱਪਰ ਅਫਸਰਾਂ ਨੂੰ ਮਿਲਿਆ, ਹੁਣ ਅਫਸਰ ਕੀ ਕਾਰਵਾਈ ਕਰਦੇ ਆ, ਅਸੀਂ ਤਾਂ ਉਹੀ ਵੇਟ ਹੈ। ਪਹਿਲਾ ਸਾਡਾ ਕੰਮ ਹੈ ਪ੍ਰਸ਼ਾਸਨ ਨੂੰ, ਜਦੋਂ ਕੋਈ ਆਪਾਂ ਫੜਾਂਗੇ ਮਹੱਲੇ ਵਾਲੇ, ਪਹਿਲਾਂ ਪ੍ਰਸ਼ਾਸਨ ਬੁਲਾਵਾਂਗੇ। ਪ੍ਰਸ਼ਾਸਨ ਨੂੰ ਕਾਰਵਾਈ ਕਰਦਾ ਠੀਕ ਹੈ, ਨਹੀਂ ਕਾਰਵਾਈ ਕਰੇਗਾ ਫਿਰ ਸਾਰੇ ਮਹੱਲੇ ਵਾਲੇ ਇਕੱਠੇ ਜੋ ਕਹਿਣਗੇ ਆਪਾਂ ਨਾਲ।
ਸਰ ਲੱਗਦਾ ਸਰ, ਲੱਗਦਾ ਨਹੀਂ ਲੋਕ ਇਸ 32 ਸੈਕਟਰ ਏਰੀਆ ਕਹਿੰਦੇ LIG ਫਲੈਟਾਂ ਦੇ ਵਿੱਚ ਬੜੇ ਬੜੇ ਮਹਿੰਗੇ ਯਾਨੀ ਕਿ ਮਕਾਨ ਲੈ ਕੇ ਰਹਿੰਦੇ ਨੇ, ਪਰਿਵਾਰ ਲੈ ਕੇ ਰਹਿੰਦੇ ਨੇ, ਬਟ ਜਦੋਂ ਲੋਕਾਂ ਨੂੰ ਨਹੀਂ ਪਤਾ ਹੁੰਦਾ, ਉਸ ਤੋਂ ਬਾਅਦ ਜੋ ਲੋਕ ਰਹਿਣਾ ਸ਼ੁਰੂ ਕਰਦੇ, ਉਹਨਾਂ ਨੂੰ ਪਤਾ ਲੱਗ ਗਿਆ ਇਸ ਤਰੀਕੇ ਦੇ ਧੰਦੇ ਹੁੰਦੇ ਨੇ, ਲੋਕਾਂ ਦੇ ਉੱਪਰ ਕੀ ਬੀਤੀ ਹੋਣੀ, ਪ੍ਰਸ਼ਾਸਨ ਨੂੰ ਕਦੇ ਕੰਪਲੇਂਟ?
ਫਿਰ ਜਿਹੜਾ ਵਿਚਾਰਾ 20 ਲੱਖ ਲਾਇਆ ਹੁੰਦਾ, ਅਗਲਾ ਕਹਿੰਦਾ ਯਾਰ ਜਿਹੜਾ 7-8 ਮਿਲਦਾ ਦਿਓ, ਅਸੀਂ ਜਾਈਏ ਇੱਥੋਂ।
ਕਹਿਣ ਦਾ ਮਤਲਬ ਲੋਕ ਰਹਿ ਕੇ ਯਾਨੀ ਕਿ ਰਾਜ਼ੀ ਨਹੀਂ ਇਸ ਏਰੀਆ ਦੇ ਵਿੱਚ?
ਕੋਈ ਵੀ ਨਹੀਂ। ਮੈਂ ਕਹਿੰਦਾ ਜੀ, ਇਹ ਫਲੈਟ ਦਿੱਲੀ ਤੱਕ ਮਸ਼ਹੂਰ ਨੇ।
ਅੱਛਾ ਜੀ।
LIG flat red quarter, ਜਿਹਨੂੰ ਮਰਜ਼ੀ ਪੁੱਛ ਲਓ, ਦਿੱਲੀ ਪੁੱਛ ਲਓ, ਤਾਂ ਵੀ ਤੁਹਾਨੂੰ ਦੱਸ ਦੇਣਗੇ ਬੰਦੇ ਕਿਹੜੇ ਕਿੱਥੇ ਆ।
ਤੇ ਹੁਣ ਤੁਹਾਡੇ ਵੱਲੋਂ ਕੀ ਕਾਰਵਾਈ ਕਰਾਈ ਜਾਏਗੀ ਇਸ ਮਾਮਲੇ ਦੇ ਵਿੱਚ?
ਸਾਡੇ ਵੱਲੋਂ ਨਹੀਂ ਜੀ, ਸਾਰੇ ਮਹੱਲਾ ਨਿਵਾਸੀ ਖੜੇ ਆ ਜੀ। ਮਹੱਲਾ ਨਿਵਾਸੀ ਨਾਲ ਵੀ ਸਾਰਿਆਂ ਨਾਲ ਖੜੇ ਆ। ਜਿੱਥੇ ਸਾਨੂੰ ਹੁਕਮ ਲਾਣਗੇ ਅਸੀਂ ਖੜੇ ਆ। ਪਹਿਲਾ ਕੰਮ ਸਾਡਾ ਪ੍ਰਸ਼ਾਸਨ ਨੂੰ ਕਹਿਣਾ, ਬੋਰਡ ਅਵੇਅਰ ਕਰਤਾ ਹੈ, ਠੀਕ ਹੈ ਜੀ। ਜਿਹੜੇ ਹੁਣ ਜੇ ਬੋਰਡ ਦੇਖ ਕੇ ਵੀ ਉਹ ਫਿਰ ਉਹ ਕੰਮ ਕਰੀ ਜਾਣ ਵੀ ਉਹਨਾਂ ਨੂੰ ਇਹਦਾ ਮਤਲਬ ਜਾਂ ਪ੍ਰਸ਼ਾਸਨ ਦਾ ਜਾਂ ਸਰਕਾਰ ਦਾ ਕਿਸੇ ਨਾ ਕਿਸੇ ਦੇ ਸਿਰ ਤੇ ਹੱਥ ਹੈਗਾ। ਫਿਰ ਉਹ ਦੇਖੋ, ਚਾਹੇ ਪ੍ਰਸ਼ਾਸਨ ਹੈ ਜਿਹੜਾ ਕੋਈ ਵੱਡੇ ਤੋਂ ਵੱਡਾ, ਚਾਹੇ ਕੋਈ ਪੋਲੀਟੀਸ਼ੀਅਨ ਹੋਏ, ਚਾਹੇ ਵੱਡੇ ਤੋਂ ਵੱਡਾ ਅਫਸਰ ਹੋਏ, ਜਦੋਂ ਪਬਲਿਕ ਆਪ ਮੁਹਾਰੇ ਖੜਦੀ ਹੈ ਤਾਂ ਫਿਰ ਸਾਰੇ ਤੁਹਾਨੂੰ ਪਤਾ ਵੀ ਪਬਲਿਕ ਦੇ ਅੱਗੇ ਤੇ ਸਭ ਕੁਝ ਖਤਮ ਹੈ।
ਕਹਿਣ ਦਾ ਮਤਲਬ ਆਗੇ ਦੇ ਇਸ ਤਰੀਕੇ ਦਾ ਕੰਮ ਚੱਲੇਗਾ, ਜਿਹੜਾ ਕਰਾਊਗਾ ਉਹ ਆਪ ਜ਼ਿੰਮੇਦਾਰ ਹੋਊਗਾ।
ਬਿਲਕੁਲ ਜੀ, ਉਹ ਆਪ ਜ਼ਿੰਮੇਵਾਰ ਹੈ। ਸਾਰਿਆਂ ਨੇ ਪੜ੍ਹ ਲਿਆ, ਉਹਨਾਂ ਨੂੰ ਪਤਾ ਹੈ। ਹੁਣ ਉਹ ਸਾਨੂੰ ਕਹਿੰਦੇ ਕਦੇ ਕਦੇ ਫਾੜ ਦਿਆਂਗੇ। ਅਸੀਂ ਕਿਹਾ ਵੀ ਫਾੜ ਕੇ ਦੇਖੋ, ਕੈਮਰੇ ਲੱਗੇ ਆ। ਫਿਰ ਅਸੀਂ ਜਿਹੜਾ ਹੈਗਾ, ਜੇ ਤੁਸੀਂ ਆਪਣਾ ਇਹ ਲੱਗਿਆ ਅਵੇਅਰ ਬੋਰਡ ਜਿਹੜੇ, ਜੇ ਕੋਈ ਕਰੋਗੇ ਕਾਰਵਾਈ, ਤੁਹਾਡੇ ਤੇ ਬਣਦੀ ਕਾਰਵਾਈ ਅਸੀਂ ਕਰਾਵਾਂਗੇ।
ਠੀਕ ਹੈ ਸਰ, ਤੁਸੀਂ ਵੀ ਇੱਥੇ ਖੜੇ ਹੋ, ਬੰਦ ਕਰਤਾ। ਸਰ, ਤੁਸੀਂ ਵੀ ਇੱਥੇ ਖੜੇ ਹੋ, ਕੀ ਲੱਗਦਾ ਅੱਜ ਜਿਹੜੀ ਇਹ ਤੁਸੀਂ ਅਵੇਅਰ ਕਰ ਰਹੇ ਹੋ ਲੋਕਾਂ ਨੂੰ, ਤੇ ਕੀ ਲੱਗਦਾ ਇਹ ਧੰਦਾ ਜਿਹੜਾ ਬੰਦ ਹੋ ਜਾਊਗਾ?
ਦੇਖੋ ਜੀ, ਬੰਦ ਵਾਲਾ ਜਿੱਥੇ ਕੰਮ ਹੈ, ਉਹ ਤਾਂ ਜੇ ਜਨਤਾ ਚਾਹੇ ਸਭ ਕੁਝ ਬੰਦ ਹੋ ਜਾਂਦਾ। ਜਨਤਾ ਤਾਂ ਚਾਹੁੰਦੀ ਨਾ, ਸਰਕਾਰਾਂ ਵੀ ਪਲਟ ਜਾਂਦੀਆਂ ਆ। ਹੁਣ ਤੁਸੀਂ ਦਿੱਲੀ ਦਾ ਹਾਲ ਦੇਖਿਆ ਹੀ ਹੈ ਗੱਲ, ਸਭ ਕੁਝ ਹੋ ਜਾਂਦਾ ਹੈ। ਜਦ ਜਨਤਾ ਆਪ ਅੱਗੇ ਆ ਜਾਏ ਨਾ, ਜੇ ਸ਼ਾਸਨ ਪ੍ਰਸ਼ਾਸਨ ਕੁਝ ਕਰਦਾ ਹੁੰਦਾ ਤਾਂ ਜਨਤਾ ਨੂੰ ਇਹ ਕਦਮ ਨਾ ਲੈਣਾ ਪੈਂਦਾ।
ਹੁਣ ਜੇ ਜਨਤਾ ਨੇ ਇਹ ਕਦਮ ਲਿਆ, ਇਹਨੂੰ ਰੋਕਣਾ ਬਹੁਤ ਮੁਸ਼ਕਲ ਹੈ। ਇਹ ਜਨਤਾ ਦੀ ਆਵਾਜ਼ ਸਿਰਫ LIG ਤੱਕ ਨਹੀਂ ਰਹਿਣੀ, ਇਹ ਹੋਰ ਵੀ ਲੁਧਿਆਣੇ 'ਚ ਜਾ ਰਹੀ ਹੈ। ਲੁਧਿਆਣੇ ਤੋਂ ਬਾਅਦ ਪੰਜਾਬ ਜਾਊਗੀ, ਪੰਜਾਬ ਤੋਂ ਬਾਅਦ ਹਿੰਦੁਸਤਾਨ ਦਾ ਇੱਕ ਮੁੱਦਾ ਬਣੂਗਾ। ਇਹ ਛੋਟੀ ਜਿਹੀ ਚੀਜ਼ ਨਹੀਂ ਹੈ। ਇੱਕ ਪੌਦਾ ਜਿਹੜਾ ਨਾ ਛੋਟਾ ਜਿਹਾ ਲਾਣਾ ਪੈਂਦਾ, ਜਦੋਂ ਲੱਗਦਾ ਨਾ ਬਹੁਤ ਵੱਡਾ ਵੱਟ ਵ੍ਰਿਕਸ਼ ਬਣਦਾ। ਇਹ ਜਿਹੜਾ ਕੰਮ ਸ਼ੁਰੂ ਕੀਤਾ ਮਹੱਲਾ ਨਿਵਾਸੀਆਂ ਨੇ, ਸਾਡੇ ਪ੍ਰਧਾਨ ਜੀ ਖੜੇ ਹੈ, ਇਹਨਾਂ ਨੇ ਜਿਹੜਾ ਇਹ ਲਿਆ ਆਪਣੇ ਆਪ ਦੇ ਉੱਪਰ ਲੈ ਕੇ ਇਹਨਾਂ ਨੇ ਕੰਮ ਸ਼ੁਰੂ ਕੀਤਾ। ਇਹ ਕੋਈ ਛੋਟਾ ਮੋਟਾ ਕੰਮ ਨਹੀਂ ਹੈ, ਇਹ ਬਹੁਤ ਵੱਡਾ ਉਪਰਾਲਾ ਹੈ ਜਿਹਦੇ ਵਿੱਚ ਅਸੀਂ ਸ਼ੁਰੂ ਹੋਏ ਆ, ਸਾਰੇ ਇਹ ਮਹੱਲਾ ਨਿਵਾਸੀ ਸ਼ੁਰੂ ਹੋਏ ਆ। ਇਹ ਪੂਰੇ ਲੁਧਿਆਣੇ ਤੱਕ ਅੱਗ ਫੈਲੇਗੀ ਔਰ ਪੂਰੇ ਲੁਧਿਆਣੇ 'ਚ ਇਹੋ ਜਿਹੇ ਗਲਤ ਕੰਮ ਜਿਹੜੇ ਹੋਣਗੇ, ਉਹ ਬੰਦ ਕਰਨੇ ਪੈਣਗੇ। ਸ਼ਾਸਨ ਪ੍ਰਸ਼ਾਸਨ ਨੂੰ, ਲੀਡਰਾਂ ਨੂੰ, ਲੀਡਰਸ਼ਿਪ ਨੂੰ, ਗੌਰਮੈਂਟ ਨੂੰ ਬੰਦ ਕਰਨੇ ਪੈਣਗੇ।
ਲੱਗਦਾ ਨਹੀਂ ਇਹ ਗੁਰਦੁਆਰਾ ਵੀ ਨੇੜੇ ਹੈ, ਸਕੂਲ ਵੀ ਨੇੜੇ ਹੈ, ਬੱਚੇ ਦੇ ਗਲਤੀ ਫੁੱਟ ਵੀ ਪੈ ਸਕਦੇ ਨੇ ਜੋ ਇਸ ਤਰੀਕੇ ਦੇ ਸਰੇਆਮ ਕੰਮ ਚੱਲੇ, ਧੰਦਾ ਚੱਲੇ?
ਬਿਲਕੁਲ ਪੈਂਦੇ ਨੇ ਜੀ। ਪਹਿਲਾਂ ਤਾਂ ਇਹੀ ਕੰਮ ਸੀ, ਹੁਣ ਬਲਾਤਕਾਰ ਦੀ ਗੱਲ ਆ ਗਈ। ਉਹ ਤੁਸੀਂ ਇਸ ਮਹੱਲੇ 'ਚ ਹੀ ਹੋਈ ਆ ਨਾ, ਦੋਨੋਂ ਹੀ ਜਿਹਨੇ ਕੀਤਾ ਤੇ ਜਿਹਦਾ ਹੋਇਆ, ਦੋਨੇ ਹੀ ਇਸ ਮਹੱਲੇ ਦੇ ਹੈਗੇ ਨੇ। ਤੇ ਉਹਦਾ ਮਤਲਬ ਕੀ ਹੈ ਕਿ ਗੰਦ ਕਿਵੇਂ ਵੱਧਦਾ ਜਾ ਰਿਹਾ। ਜਿਹੜੀ ਇਹ ਅਪ੍ਰਕਿਰਤਿਕ ਚੀਜ਼ਾਂ ਨੇ ਨਾ, ਇਹ ਪ੍ਰਕਿਰਤਿਕ ਨਹੀਂ ਹੈਗੀਆਂ। ਇਹੋ ਜਿਹੇ ਕੰਮ ਜਿਹੜੇ ਵੱਧਦੇ ਜਾ ਰਹੇ ਨੇ, ਉਹਨੂੰ ਰੋਕਣ ਲਈ ਜਦ ਜਨਤਾ ਔਰ ਜਨ ਸਮੂਹ ਇਕੱਠਾ ਹੁੰਦਾ ਨਾ, ਉਸ ਆਵਾਜ਼ ਨੂੰ ਫਿਰ ਕੋਈ ਨਹੀਂ ਰੋਕ ਸਕਦਾ। ਇਹ ਬਿਲਕੁਲ ਬੰਦ ਹੋਣਗੇ ਔਰ ਸ਼ਾਸਨ ਨੂੰ ਵੀ ਆ ਕੇ ਤੇ ਐਕਸ਼ਨ ਜਿਹੜਾ ਸਖਤ ਲੈਣਾ ਪਊਗਾ। ਜਿਵੇਂ ਦੱਸਿਆ ਪ੍ਰਧਾਨ ਜੀ ਨੇ ਵੀ ਪਹਿਲਾਂ ਸਿਰਫ ਇਹ ਮੋਰਲ ਐਕਟ ਲਾ ਕੇ ਛੋਟਾ ਮੋਟਾ ਖਤਮ ਕਰ ਦਿੰਦੇ ਸੀ ਧਾਰਾ, ਥਾਣੇ ਦੀ ਜ਼ਮਾਨਤ ਹੋ ਜਾਂਦੀ ਸੀ, ਸਵੇਰੇ ਅਗਲੇ ਫਿਰ ਛਾਤੀ ਤੋੜ ਕੇ ਆ ਠੋਕ ਕੇ ਆ ਕੇ ਆਪਣੇ ਮੰਜੇ ਡਾਹ ਕੇ ਬਹਿ ਜਾਂਦੇ। ਹੁਣ ਇਹ ਗੱਲ ਨਹੀਂ ਹੋਣੀ। ਕਿਉਂ ਨਹੀਂ ਹੋਣੀ? ਕਿਉਂਕਿ ਜਨਤਾ ਖੜੀ ਹੈ ਔਰ ਇਹ ਚੀਜ਼ਾਂ ਨੂੰ ਬੰਦ ਕਰਾਉਣ ਲਈ ਸਾਡੇ ਮੁਹੱਲੇ ਦੇ ਪ੍ਰਧਾਨ ਵੀ ਸਾਡੇ ਨਾਲ ਨੇ, ਲੋਕ ਵੀ ਸਾਡੇ ਨਾਲ ਨੇ ਔਰ ਸਾਰਾ ਸ਼ਾਸਨ ਔਰ ਪ੍ਰਸ਼ਾਸਨ ਦੇ ਥਰੂ ਹੀ ਹੋਏਗਾ, ਉਹਨਾਂ ਦੇ ਹੱਥੋਂ ਹੀ ਕਰਾਇਆ ਜਾਏਗਾ। ਪਰ ਹੁਣ ਕੇਸ ਇਹੋ ਜਿਹੇ ਬਣਨਗੇ ਜਿਨ੍ਹਾਂ ਦੀ ਜ਼ਮਾਨਤ ਸਵੇਰੇ ਸ਼ਾਮ ਨੂੰ ਨਹੀਂ ਹੋਣੀ।
ਸਰ, ਇਹ ਬੋਰਡ ਲਾਇਆ ਗਿਆ ਜਦੋਂ ਵਾਰਦਾਤ ਹੋ ਗਈ ਕੁੜੀ ਨਾਲ, ਇੱਕ ਮੰਦਬੁੱਧੀ ਕੁੜੀ ਨਾਲ ਗਲਤ ਕੰਮ, ਉਸ ਤੋਂ ਬਾਅਦ ਲਾਇਆ ਗਿਆ। ਇਸ ਤੋਂ ਪਹਿਲੇ ਕਿਉਂ ਨਹੀਂ ਲਾਇਆ ਗਿਆ? ਪ੍ਰਸ਼ਾਸਨ ਨਾਲ ਮਿਲ ਕੇ ਗੱਲ ਕਰਕੇ ਲਾਇਆ ਗਿਆ ਜਾਂ ਮੁਹੱਲੇ ਵਾਸੀਆਂ ਵੱਲੋਂ ਲਾਇਆ ਗਿਆ ਜੀ?
ਮਹੱਲੇ ਵਾਸੀਆਂ ਨੇ ਪਹਿਲਾਂ ਬਹੁਤ ਉਪਰਾਲੇ ਕੀਤੇ ਨੇ। ਹੁਣੇ ਪ੍ਰਧਾਨ ਜੀ ਨੇ ਸਾਨੂੰ ਬੜੇ ਸਪਸ਼ਟ ਸ਼ਬਦਾਂ 'ਚ ਦੱਸਿਆ ਕਿ ਪਿਛਲੇ 15 ਸਾਲ ਤੋਂ ਐਪਲੀਕੇਸ਼ਨਾਂ ਵੀ ਜਾਂਦੀਆਂ ਰਹੀਆਂ ਨੇ, ਕੇਸ ਵੀ ਦਰਜ ਹੋਏ ਨੇ, ਕੇਸ ਵਾਪਸ ਹੁੰਦੇ ਰਹੇ ਨੇ। ਪਰ ਹੁਣ ਇੱਕ ਚੀਜ਼ ਨਾ ਹੱਦ ਟੱਪ ਗਈ। ਜਦੋਂ ਚੀਜ਼ ਹੱਦ ਟੱਪ ਜੇ ਨਾ, ਵੀ ਬਲਾਤਕਾਰ ਕੋਈ ਛੋਟੀ ਮੋਟੀ ਚੀਜ਼ ਨਹੀਂ ਹੈ। ਜਦ ਇਹੋ ਜਿਹੇ ਹਾਦਸੇ ਹੋਣ ਲੱਗ ਜਾਣ, ਉਦੋਂ ਤਾਂ ਫਿਰ ਸ਼ਾਸਨ ਨੂੰ ਵੀ ਉੱਠਣਾ ਪਊਗਾ ਔਰ ਸ਼ਾਸਨ ਨੂੰ ਉਠਾਉਣ ਲਈ ਸਾਡੇ ਮਹੱਲਾ ਨਿਵਾਸੀ ਜੇ ਅਸੀਂ ਜਨ ਸਮੂਹ ਨੂੰ ਉੱਠਣਾ ਪਊਗਾ। ਜੇ ਜਨ ਸਮੂਹ ਉੱਠਦਾ ਤਾਂ ਸ਼ਾਸਨ ਵੀ ਆਊਗਾ, ਪ੍ਰਸ਼ਾਸਨ ਵੀ ਆਊਗਾ। ਕਰਨਾ ਤਾਂ ਉਹਨਾਂ ਨੇ ਹੀ ਹੋਣਾ, ਕਾਨੂੰਨ ਦੇ ਦਾਇਰੇ 'ਚ ਹੈ। ਇਹ ਹੈ ਕਿ ਉਹਨਾਂ ਦੇ ਕੰਨਾਂ ਤੱਕ ਆਵਾਜ਼ ਕਿੱਦਾਂ ਪਹੁੰਚਦੀ ਹੈ, ਉਸ ਚੀਜ਼ ਨੂੰ ਜਾਗਰਤ ਕਰਨਾ, ਉਸ ਚੀਜ਼ ਨੂੰ ਲੈ ਕੇ ਆਉਣਾ, ਉਸ ਚੀਜ਼ ਨੂੰ ਉਜਾਗਰ ਕਰਨਾ, ਇਹ ਕਰਨੀ ਪਊਗੀ, ਉਹ ਅਸੀਂ ਕਰ ਰਹੇ ਹਾਂ।
ਠੀਕ ਹੈ।